ਮਹਾਰਾਜਾ ਖਸਾਂਦਾ ਜੀ ਤਾਂ ਕੀ ਕਿਹਾਗੇ ਬਹੁਤ ਹੀ ਦੁੱਖ ਹੋਇਆ ਬਹੁਤ ਹੀ ਅਫਸੋਸ ਹੋਇਆ ਜਿਵੇਂ ਕੋਈ ਗਰੀਬ ਪਰਿਵਾਰ ਦੇ ਛੋਟੇ ਛੋਟੇ ਲੋਕੀ ਕਿਵੇਂ ਅੱਜ ਦੇਸ਼ ਦੇ ਕਿਸਾਨਾਂ ਦੇ ਅੰਦੋਲਨ ਲੜ ਰਹੇ ਨੇ ਤੇ ਅੱਜ ਤਾਂ ਨਾ ਸਿੰਘ ਜੀ ਦੇ ਘਰ ਪਹੁੰਚਿਆ ਜਿਨ੍ਹਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਇਸ ਅੰਦੋਲਨ ਦੇ ਪਿੱਛੇ ਤੇ ਕਿਵੇਂ ਆਪਣੇ ਇਸ ਗਰੀਬ ਘਰ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਛੱਡ ਕੇ ਉਹਨਾਂ ਦੇ ਕਰ ਲਿਆ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਾਓ ਇਸ ਅੰਦੋਲਨ ਵਿੱਚ ਹਿੱਸਾ ਲਓ ਸਾਰਿਆਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਰਵਾਨਾ ਕੀਤਾ ਤਾਂ ਕਿਸ ਇਹੋ ਜਿ ਕਿੰਨੇ ਸਾਰੇ ਪਰਿਵਾਰ ਹੋਣਗੇ ਜਿਹੜੀ ਕਿੰਨੀ ਆਸਾ ਉਮੀਦਾਂ ਲੈ ਕੇ ਕਿ ਸਾਡੀ ਆਵਾਜ਼ ਸੁਣੀ ਜਾਊਗੀ ਅਸੀਂ ਇੱਕ ਲੜਾਈ ਲੜ ਰਹੇ ਹਾਂ ਤੇ ਸਾਡੀ ਸਰਕਾਰ ਸਾਡੀ ਸੁਣੂਗੀ ਤੇ 7 ਦਿਨ ਹੋ ਗਏ ਉਸ ਠੰਡੇ ਮੌਸਮ 'ਚ 15-20 ਸਾਲ 'ਚ ਦਿੱਲੀ 'ਚ ਸਭ ਤੋਂ ਠੰਡ ਦਾ ਸਮਾਂ ਇਹ ਦਿਨ ਹੈਗੇ ਪੰਡਾ ਵੀ ਸਾਲ ਚੈਨੀ ਸਰਦੀ ਨਹੀਂ ਪਈ ਜਿਹਨੀ ਆ ਚੁਈ ਹੈ ਤੇ ਸਾਡੀ ਮਾਤਾਵਾਂ ਸਾਡੇ ਬਜ਼ੁਰਗ ਸਾਡੇ ਬੱਚੇ ਤੇ ਤਨਨਾ ਸਿੰਘ ਵਰਗੇ ਸਾਡੇ 15 ਭੈਣ ਪ੍ਰ ਸਾਡੇ 15 ਭਰਾਵਾਂ ਨੇ ਆਪਦੀ ਸ਼ਹਾਦਤ ਦਿੱਤੀ ਤੇ ਉਹ ਜਿਹੜੇ ਉੱਥੇ ਬੈਠੇ ਨੇ ਉਹ ਵੀ ਮਹਾਨ ਤੋਂ ਘੱਟ ਨਹੀਂ ਜਿਹੜਾ ਇਹ ਸਾਰੀ ਚੀਜ਼ਾਂ ਦਾ ਸਾਹਮਣਾ ਕਰਦੇ ਹੋਏ ਲਾਠੀਆਂ ਦਾ વોਟਰ ਕੈਨਨ ਦਾ ਅਥਰੂ ਗੈ ਸਾਦਾ ਕੀ ਤਸ਼ੱਦਦ ਆਪਣੀ ਸਰਕਾਰ ਕਰਦੀ ਆਪਣੇ ਉਤੇ ਉਤੇ ਮੈਨੂੰ ਤਾਂ ਸੋਚ ਕੇ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਸ਼ਾਂਤਮਈ ਆਪਣਾ ਹੱਕ ਜਿਹੜਾ ਹਰ ਇੱਕ ਇਨਸਾਨ ਦਾ ਬੰਦਾ ਹੈ ਕਿ ਤੁਸੀਂ ਆਪਣੀ ਆਵਾਜ਼ ਉਠਾਓ ਦੇਸ਼ ਦੇ ਕਿਸੇ ਕੋਨੇ ਚ ਜਾਓ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਜਾ ਰਹੇ ਨੇ ਹਰਿਆਣਾ ਸਰਕਾਰ ਨੇ ਵੱਡੇ ਵੱਡੇ ਪੱਥਰ ਟੋਏ ਪਟਕੇ ਅਥ्रू ਦੇ ਗੈਸ ਲਠੀਆਂ ਦੇ ਨਾਲ ਆਪਣਿਆਂ ਨੂੰ ਰੋਕਿਆ ਤਸ਼ੱਦਦ ਕੀਤੀ ਇਹਨਾਂ ਸਾਰਿਆਂ ਦੇ ਉੱਤੇ ਤੇ ਫਿਰ ਪਰਚੇ ਵੀ ਦਰਜ ਇਹਨਾਂ ਦੇ ਉੱਤੇ ਕੀਤੇ ਗਏ ਇਹਨਾਂ ਦਾ ਕਸੂਰ ਕੀ ਸੀ ਕਿ ਜਿਹੜਾ ਇਹਨਾਂ ਦਾ ਬੁਨਿਆਦੀ ਹੱਕ ਹੈਗਾ ਕਿ ਅਸੀਂ ਜਿੱਥੇ ਮਰਜ਼ੀ ਜਾઈએ ਸ਼ਾਂਤਮਈ ਤਰੀਕੇ ਨਾਲ ਆਪਣੀ ਆਵਾਜ਼ ਉਠਾਈਏ ਇਹ ਕੋਈ ਗੁਨਾਹ ਸੀਗਾ ਆਪ ਦੁਨੀਆ ਭਰ ਤੇ ਸਾਰੀ ਲੋਕੀ ਇਸ ਸਰਕਾਰ ਦੀ ਨਿੰਦਾ ਕਰ ਰਹੇ ਨੇ ਸਾਡੇ 15 ਭਰਾ ਸ਼ਹੀਦ ਹੋ ਗਏ ਨੇ ਤੇ 7 ਦਿਨ ਨਿਕਲ ਗਏ ਨੇ ਇਹਨਾਂ ਨੂੰ ਗੱਲਬਾਤ ਤਾਂ ਸੁਝੜੀਆਂ ਨਹੀਂ ਅਜੇ ਸਮਝ ਨਹੀਂ ਆਇਆ ਕਿ ਕਿਸਾਨ ਕੀ ਮੰਗ ਰਹੇ ਨੇ ਇਹ orange sep ਦੀ ਸਰਕਾਰ ਹੈ ਜੀ ਕਿ ਆਪਣਿਆਂ ਦੀ ਨਹੀਂ ਸੁਣਦੀ ਬਈ ਤੁਹਾਡੀ ਦਾਹੀ ਬੇਨਤੀ ਕਰਾਂਗੀ ਇਹਨਾਂ ਗਰੀਬਾ ਪਰਿਵਾਰਾਂ ਦੇ ਹਾਲਾਤ ਆ ਕੇ ਦੇਖੋ ਤੁਹਾਡੇ ਕੀਤੇ ਹੋਏ ਕਰਕੇ ਜਿਨ੍ਹਾਂ ਦੀ ਜਾਨਾਂ ਗਈਆਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੌਣ ਸੰਭੋਗਾ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਅੱਜ ਸੂਬੇ ਦੇ ਮੁੱਖ ਮੰਤਰੀ ਜਿਨ੍ਹਾਂ ਨੂੰ ਇਸ ਲੜਾਈ 'ਚ ਅੱਗੇ ਹੋਣਾ ਸੀਗਾ ਇਹ ਲੋਕਾਂ ਨੂੰ ਇਸ ਨਾਬਤਚਾਨ ਨਹੀਂ ਦੇਣਾ ਸੀਗਾ ਅੱਜ ਫਾਰਮ ਹਾਊਸ 'ਚ ਐਸ਼ ਕਰ ਰਹੇ ਨੇ ਤੇ ਗ੍ਰਹਿ ਮੰਤਰੀ ਦੇ ਨਾਲ ਪਤਾ ਨਹੀਂ ਬੰਦ ਦਰਵਾਜ਼ੇ ਦੇ ਪਿੱਛੇ ਕੀ ਸੌਦੇ ਕਰਕੇ ਆਏ ਨੇ ਉਹਨਾਂ ਨੇ ਕਿਹਾ ਸੀ ਸੰਘਰਸ਼ ਨੂੰ ਲੈ ਕੇ ਇੱਕ ਵੱਡੇ ਵਾਦਸਾਬ ਨੇ ਪਦਨ ਵੀ ਪੁੱਛਣ ਅਵਾਰਡ ਆ ਜਿਹੜਾ ਉਹ ਵਾਪਸ ਕਰਨ ਦਾ ਐਲਾਨ ਕੀਤਾ ਜੀ ਦੇਖੋ ਜਿਸ ਟਾਈਮ ਤੋਂ ਇਹ ਕਾਨੂੰਨਾ ਦੀ ਗੱਲ ਸ਼ੁਰੂ ਹੋਈ ਹੈ ਤੇ ਮੇਰੇ ਨੋਟਿਸ 'ਚ 15 ਮਹੀਨੋਂ ਇਹ ਮੇਰੇ ਨੋਟਿਸ 'ਚ ਆਈ ਹੈ ਲਗਾਤਾਰ ਉਸ ਟਾਈਮ ਉਸ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਮੈਂ 2.5 ਮਹੀਨੇ ਆਪਣਾ ਪੂਰਾ ਜ਼ੋਰ ਲਾਇਆ ਕਿ ਯਾ ਉਹਨਾਂ ਦੀ ਗੱਲ ਕਿਸਾਨਾਂ ਨੂੰ ਸਮਝਾ ਸਕਾਂ ਤੇ ਕਿਸਾਨਾਂ ਦੀ ਗੱਲਾਂ ਉਹਨਾਂ ਨੂੰ ਬਣਵਾ ਸਕਾਂ ਲੇਕਿਨ ਮੈਨੂੰ ਉਸ ਟਾਈਮ ਜਿੱਥੇ ਆਪਣੇ ਉੱਤੇ ਮੈਨੂੰ ਦੁੱਖ ਹੁੰਦਾ ਸੀ ਕਿ ਮੇਰੀ ਨਾਕਾਮੀਆਬੀ ਰਹੀ ਕਿ ਮੈਂ ਆਪਣੇ ਆਪਣੀ ਸਰਕਾਰ ਨੂੰ ਨਹੀਂ ਸਮਝਾ ਸਕੇ ਇਹ ਤਾਂ ਮੈਨੂੰ ਹੁਣ 6 ਮਹੀਨਿਆਂ ਬਾਅਦ ਪਤਾ ਲੱਗਿਆ ਜਦ ਲੱਖਾਂ ਕਿਸਾਨ ریل ਦੇ ਪਟਰੀਆਂ 'ਚ ਬੈਠੇ ਹੋਏ ਨੇ ਸੱਤ ਦਿਨਾਂ ਤੇ ਠੰਡ ਤੇ ਬੈਠੇ ਹੋਏ ਨੇ लाਠੀਆਂ ਖਾਰੇ ਵਾਟ ਇਹਨਾਂ ਨੂੰ ਸਮਝਣ ਸਮਝਣਾ ਚਾਹੁੰਦੇ ਹੀ ਨਹੀਂ ਹੈਗੇ ਤੇ ਬਾਦਲ ਸਾਹਿਬ ਨੂੰ ਮੈਂ ਦੇਖਿਆ ਹੈਗਾ ਕਿ ਪਿਛਲੇ 2 ਮਹੀਨੇ 'ਚ ਤਾਂ ਜਿਹੜੇ ਵਿਛਲਤ ਸੀਗੇ ਲੇਕਿਨ ਇਹਨਾ 6-7 ਦਿਨਾਂ ਤੇ ਜਦੋਂ ਤੋਂ ਇਹਨਾਂ ਨੇ ਟੀਵੀ 'ਚ ਉਹ लाਠੀਆਂ ਦੇਖਿਆ ਅਸੂ ਦੇ ਬੁਸ਼ਾਰ ਦੇਖੇ ਕੰਨਾ ਸਿੰਘ ਵਰਗੇ ਕਿਸਾਨਾਂ ਬਾਰੇ ਪਤਾ ਕਿੰਨੇ ਵਿਛਲਤ ਬਾਦਲ ਸਾਹਿਬ ਰਹੇ ਨੇ ਕਿ ਉਹਨਾਂ ਦੀ ਹੁਣ Uh, 94 ਇਅਰਸ ਉਹਨਾਂ ਦੀ ਉਮਰ ਹੋ ਗਈ ਹੈ ਤੇ ਰੋਜ਼ ਮੈਨੂੰ ਕਹਿੰਦੇ ਬੇਟਾ ਮੈਂ ਵੀ ਜਾਣਾ ਹੈ ਤੇ ਮੈਂ ਉਹਨਾਂ ਕਹਿੰਦੀ ਡੈਡੀ ਉੱਥੇ ਤੁਸੀਂ ਨਹੀਂ ਸਿਆਸੀ ਬੰਦੇ ਉਹ ਨਹੀਂ ਚਾਹਦੇ ਕਿਸਾਨਾਂ ਦਾ ਅੰਦੋਲਨ ਹੈਗਾ ਤੁਹਾਡੀ ਸਿਹਤ ਨਹੀਂ ਕਰਦੀ ਉਹ ਮੈਨੂੰ ਰੋਜ਼ ਪੁੱਛਦੇ ਨੇ ਕਿ ਮੈਂ ਇੱਥੇ ਸਾਰੀ ਉਮਰ ਜਨਾਬ ਮਗਰ ਮੈਂ ਲਾਤੀ ਦੀ ਆਦ ਮੈਂ ਘਰੇ ਬੈਠਾ ਮੈਂ ਕੀ ਕਰ ਰਿਹਾ ਸੀਐਸ ਸਾਹਿਬ ਦੀ ਜਿਹੜੀ ਮੀਟਿੰਗ ਹੋਈ ਹੈ ਮੈਂ ਉਹਦੇ ਵਿੱਚ ਉਹਨਾਂ ਨੇ ਕਿਹਾਗਾ ਵੀ ਮੇਰੇ ਕੋਲੇ ਗੱਲ ਕਰਨ ਨੂੰ ਕੁਝ ਨਹੀਂ ਹੈਗਾ ਜਿਹੜੀ ਪੰਜਾਬ ਦੀ ਅਰਥ ਵਿਵਸਥਾ ਉਹ ਵੀ ਪ੍ਰਭਾਵਿਤ ਹੋ ਰਹੀ ਹੈ ਵੀ ਸਰਕਾਰ ਨੂੰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਉਹਨਾਂ ਕੋਲੇ ਕੋਈ ਕਾਰਨ ਨਹੀਂ ਹੈਗਾ ਵੀ ਉਹ ਕਿਸੇ ਲੋੜ ਦੀ ਹੱਲ ਕਰਵਾ ਸਕਾਂ ਚਾਰ ਮੀਟਿੰਗਾਂ ਹੋਈਆਂ ਕਿਸਾਨਾਂ ਦੀ ਚੌਥੀ ਮੀਟਿੰਗ ਜਾ ਕੇ ਉਹਨਾਂ ਨੂੰ ਹਮੇਸ਼ਾ ਨੇ ਟਾਈਮ ਦਿੱਤਾ ਜੀ ਠੀਕ ਹੈ ਮੈਂ ਕੈਪਟਨ ਸਾਹਿਬ ਨੂੰ ਕਹਿੰਦੀ ਆ ਜਦ ਸਾਲ ਪਹਿਲੇ ਤੁਸੀਂ ਇਹਨਾਂ ਕਾਨੂੰਨਾਚਿਤ ਨੇ ਦਸਖਤ ਕਰਕੇ ਆਏ ਜਦ ਮੁੱਖ ਮੰਤਰੀਆਂ ਦੀ ਕਮੇਟੀ ਬਣੀ ਸੀ ਉਸ ਟਾਈਮ ਕਾਸ਼ ਤੁਸੀਂ ਕਾਗਜ਼ ਪੜੇ ਹੁੰਦੇ ਜਿਹਦੇ ਉੱਤੇ ਤੁਸੀਂ ਦਸਖਤ ਕੀਤੇ ਨੇ 6 ਮੀਟਿੰਗਾਂ ਹੋਈਆਂ ਤੁਹਾਡੇ ਵਿੱਤ ਮੰਤਰੀ ਹੋ ਕੇ ਤੁਹਾਡੇ ਅਫਸਰ ਹੋ ਕੇ ਤੁਸੀਂ ਸਹਿਮਤੀ ਦਿੱਤੀ ਇੱਕ ਪਾਸੇ ਡਰਾਮਾ ਕਰੀ ਜਾਂਦੇ ਹੋ ਵਿਧਾਨ ਸਭਾ 'ਚ ਕਹਿੰਦੇ ਜੇ ਲੋਕਾਂ ਦੀ ਮੰਗਾਂ ਨਹੀਂ ਮਨ ਚੱਕ ਕੇ ਮੋਚੇ ਮਾਰ ਕੇ ਆਣਾ ਸੀ ਉੱਥੇ ਪਤਾ ਲੱਗੇ ਦੁਨੀਆ ਨੂੰ ਕਿ ਮੁਖਮਤਨੀ ਨੇ ਵੀ ਇਸਤਿਫਾ ਦਿੱਤਾ ਹੈਗਾ ਆਜ ਇਹ ਬਲ ਦੇਣਾ ਹੈ ਕਿਸਾਨਾਂ ਨੂੰ ਤੇ ਸ਼ਰਮਲੀ ਅਕਾਲੀ ਦਲ ਤੋਂ ਸਿੱਖੋ ਇਸ ਸੰਘਰਸ਼ ਨੂੰ ਬਲ ਕੇਵੇਂ ਦਿੰਦੇ ਕੱਲੇ ਗੱਲਾਂ ਮਾਰ ਕੇ ਡਰਾਮੇ ਕਰਕੇ ਰਲੇ ਮਿਲੇ ਹੋ ਤੁਸੀਂ ਦੁੱਖ ਹੁੰਦਾ ਹੈਗਾ ਕਿ ਆਜ ਇਸਮਰਜੇ ਬਾਲਵ ਸਾਹਿਬ ਨੇ ਜਿਹੜਾ ਸਭ ਤੋਂ ਵੱਡਾ ਐਵਾਰਡ ਹੁੰਦਾ ਹੈ ਭਾਰਤ ਰਤਨ ਦੇ ਬਾਅਦ ਪਦਮ ਵਿਭੂਸ਼ਣ ਵਿਚਾਰੇ ਇਸਮਰਜੇ ਕਹਿੰਦੇ ਮੇਰੇ ਕੋਲ ਕੁਝ ਨਹੀਂ ਹੈ ਮੈਂ ਆਪਣੀ ਜਾਨ ਦੇਨ ਨੂੰ ਤਿਆਰ ਆ ਤੇ ਉਹਨਾਂ ਨੇ ਪਦਮ ਵਿਭੂਸ਼ਣ ਚੱਕ ਕੇ ਵੀ ਇਹਨਾਂ ਦੇ ਮੂੰਥੇ ਮਾਰਿਆ ਕਿ ਜੇ ਮੇਰੇ ਲੋਕਾਂ ਦੀ ਨਹੀਂ ਤੁਸੀਂ ਸੁਣ ਸਕਦੇ ਆ ਕਿਹੋ ਜੀ ਸਰਕਾਰਾਂ ਜਿਹਨਾਂ ਲੋਕਾਂ ਨੂੰ ਉੱਤੇ ਹੋ ਜਾ ਤਸ਼ੱਦਦ ਕਰੀ ਜਾਦਾ ਸੀਐਮ ਨੇ ਨਹੀਂ ਅਮਿਤ ਸ਼ਾ ਨੂੰ ਸੁਰੱਖਿਆ ਤੇ ਆਰਥਿਕਤਾ ਦਾ ਹਵਾਲਾ ਦਿੱਤਾ ਕਿਸਾਨੀ ਅੰਦੋਲਨ ਦੀ ਕਿਸ ਤਰ੍ਹਾਂ ਦੇਖ ਰਿਹਾ ਕਿ ਨਹੀਂ ਸ਼ਰਮ ਦੀ ਗੱਲ ਹੈ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਆਪਣੇ ਕਿਸਾਨਾਂ ਦੀ ਗੱਲ ਕਰਨ ਦੇ ਬਜਾਏ ਅੱਜ ਸੁਰੱਖਿਆ ਦੇ ਪਿੱਛੇ ਲੁਕ ਰਿਹਾ ਆ ਉਹ ਕਿਸਾਨ ਹੈਗੇ ਉਹ ਲੋਕੀ ਨੇ ਜਿਨ੍ਹਾਂ ਦੇ ਪੁੱਤਾਂ ਨੇ ਅੱਜ ਬਾਰਡਰਾਂ 'ਚ ਰਾਖੀ ਕਰ ਰਹੇ ਨੇ ਆ ਮੇਰੇ ਹਲਕੇ ਤੋਂ ਹੀ ਬਹਾਦਰ ਸ਼ੇਰ ਸੀ ਜਿਹਨੇ ਹੁਣ ਚੀਨ ਜਿਹੀ ਲੜਾਈ ਹੋਈ ਸੀ ਤਾਂ ਪੰਜਾ ਪੰਜਾ ਦਸਾ ਦਸਾ ਨੂੰ ਇਕੱਠੇ ਇੱਕ ਸਾਡੇ ਸ਼ੇਰ ਨੇ ਖਤਮ ਕਰਤਾ ਸੀਗਾ ਆ ਉਹ ਲੋਕੀ ਨੇ ਜਿਹੜੇ ਇੱਕ ਪਾਸੇ ਦੇਸ਼ ਦੀ ਰੱਖਿਆ ਕਰਦੇ ਦੂਜੇ ਪਾਸੇ ਆਂ ਦਾਤੇ ਜਿਹੜਾ ਦੇ ਦੁਨੀਆਂ ਦਾ ਢਿੱਡ ਭਰਦੇ ਨੇ ਤੇ ਕੈਪਟਨ ਸਾਹਿਬ ਨੂੰ ਸੁਰੱਖਿਆ ਦੀ ਗੱਲ ਹੋ ਰਹੀ ਹੈ ਸੁਰੱਖਿਆ ਛੱਡੋ ਸਾਡਾ ਪੰਜਾਬੀ ਕਾਫੀ ਆਪਣੇ ਦੁਸ਼ਮਣਾਂ ਨੂੰ ਨਿਬੜ ਲੂਗਾ ਕੈਪਟਨ ਸਾਹਿਬ ਤੁਸੀਂ ਆਪਣਾ ਫਰਜ਼ ਅਦਾ ਕਰੋ ਇਹ ਝੂਠੀਆਂ ਖੋਖਰੀਆਂ ਗੱਲਾਂ ਦੇ ਮਗਰ ਤੁਸੀਂ ਇੱਕ ਗਿੱਦੜ ਦੀ ਤਰ੍ਹਾਂ ਲੂੰ ਤਾਂ ਕੈਪਟਨ ਕਹਿੰਦੇ ਹੋ ਥੋੜਾ ਸ਼ੇਰ ਵਰਗੇ ਬਣੋ ਜਿਸ ਕੌਮ ਦੀ ਤੁਸੀਂ ਨੁਮਾਇੰਦਗੀ ਕਰ ਰਹੇ ਹੋ ਜਿਸ ਸੂਬੇ ਦੀ ਤੁਸੀਂ ਨੁਮਾਇੰਦਗੀ ਕਰ ਰਹੇ ਹੋ ਘੱਟ ਤੋਂ ਘੱਟ ਉਹਦਾ ਤਾਂ ਲਾਜ ਲਾਜ ਰੱਖੋ ਜਿਹੜੇ ਧਰਨੇ ਚੱਲ ਰਹੇ ਆ ਉਹਨਾਂ ਨੂੰ